ਇੰਡੀਅਨ ਕਲਚਰ ਇੰਸਟੀਟਿਊਸ਼ਨ ਵੱਲੋਂ ਬਾਬੇ ਜੋੜੇ ਵਿਖੇ, ਡੇਰਾ ਬਾਬਾ ਜੋੜੇ ਵਿਖੇ, ਰਾਏਪੁਰ ਰਸੂਲਪੁਰ ਵਿਖੇ ਉਨਤਾਲੀਵਾਂ ਸਰਬ ਭਾਰਤੀ ਮੇਲਾ ਕਰਾਇਆ ਜਾ ਰਿਹਾ ਤੇ ਕੱਲ੍ਹ ਦਾ ਇਹ ਮੇਲਾ ਸ਼ੁਰੂ ਹੋਇਆ।
ਸਾਡੇ ਸੁੱਖਾ ਸਰਪੰਚ ਜੀ ਸਾਹਮਣੇ ਦਿਖਾਈ ਹੈ ਕਿ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਸਾਡੇ ਨਾਲ।
ਕੱਲ੍ਹ ਵੀ ਕਾਫੀ ਟੈਲੈਂਟ ਜਿਹੜਾ ਆ ਸਕੂਲਾਂ, ਕਾਲਜਾਂ, ਯੂਨੀਵਰਸਿਟੀ, ਇੰਸਟੀਚਿਊਟ ਦਾ ਦੇਖਣ ਨੂੰ ਮਿਲਿਆ ਆ ਤੇ ਅੱਜ ਵੀ ਜਿਹੜਾ ਦੂਜਾ ਮੇਲਾ, ਦੂਜਾ ਇਹ ਦੂਜੇ ਦਿਨ ਦਾ ਮੇਲਾ ਜਿਹੜਾ ਆਖਰੀ ਦਿਨ ਦਾ ਮੇਲਾ ਅੱਜ, ਤੇ ਅੱਜ ਵੀ ਸਵੇਰ ਤੋਂ ਜਿਹੜੇ ਆ ਇਹ ਕਾਫੀ ਜਿਹੜਾ ਆ ਸਟੂਡੈਂਟ ਵੱਲੋਂ ਆਪਣਾ ਟੈਲੈਂਟ ਦਾ ਜਿਹੜਾ ਮੁਜ਼ਾਹਰਾ ਕੀਤਾ ਗਿਆ ਤੇ ਮੈਂ ਮਿਮਿਕਰੀ ਵੀ ਕੀਤੀ ਗਈ ਹੈ ਤੇ ਸੇਂਟ ਸੋਲਜਰ ਕਾਲਜ ਵੀ ਕੱਲ੍ਹ ਤੋਂ ਇੱਥੇ ਪਹੁੰਚਿਆ ਹੋਇਆ, ਉਹਨਾਂ ਦੀ ਉਹਨਾਂ ਦਾ ਟੈਲੈਂਟ ਵੀ ਜਿਹੜਾ ਉਹਨਾਂ ਦੇ ਸਟੂਡੈਂਟ ਆ ਉਹ ਆਪਣਾ ਟੈਲੈਂਟ ਦਿਖਾ ਰਹੇ ਆ।
ਹਾਂਜੀ, ਕਰੋ ਜੀ ਪਲੇ ਜੀ ਖਾਲਸਾ।
ਤੇ ਮੇਰੇ ਨਾਲ ਨੇ ਅੰਜਨਾ ਜੀ। ਅੰਜਨਾ ਜੀ, ਅੱਜ ਅੱਜ ਤੁਹਾਡੀ ਮਿਮਿਕਰੀ ਅਸੀਂ ਦੇਖੀ ਆ ਤੇ
ਹੈਲੋ ਸਰ। ਹਾਂਜੀ।
ਤਾੜੀਆਂ ਵੀ ਜ਼ੋਰਦਾਰ ਜ਼ਰੂਰ, ਮੈਂ ਆਪ ਇੱਥੇ ਆਣ ਕੇ ਨਹੀਂ ਤਾੜੀਆਂ ਮਾਰਨੀਆਂ, ਤੁਸੀਂ ਮਾਰ
ਮਿਮਿਕਰੀ ਦਾ ਸ਼ੌਂਕ ਜਿਹੜਾ ਤੁਹਾਨੂੰ ਕਦੋਂ ਦਾ ਪਿਆ?
ਮੈਨੂੰ ਅੱਠਵੀਂ ਕਲਾਸ ਤੋਂ ਹੀ, ਜਦੋਂ ਮੈਂ ਛੋਟੀ ਸੀ, ਅੱਠਵੀਂ 'ਚ ਚੌਦਾਂ ਸਾਲ ਦੇ ਲਗਭਗ, ਤੇ ਮੈਮ ਨੇ ਕਿਹਾ ਕੰਪੀਟੀਸ਼ਨ ਆ, ਤੇ ਮੈਮ ਨੇ ਮੈਨੂੰ ਵੀਡੀਓ ਨਿਕਾਲ ਕੇ ਦੇ ਦਿੱਤੀ ਤੇ ਮੈਮ ਕਹਿੰਦੇ ਇਹਨੂੰ ਪ੍ਰੈਕਟਿਸ ਕਰ।
ਸਕਦੇ ਹੋ, ਕਿਉਂਕਿ ਰੀਸ ਸਾਉਣ ਵਿੱਚ ਕਰਦੇ ਆ ਕੇ ਮੋਰ ਪੰਜਾਬਣ ਦੀ, ਸਿੱਖ ਲੈ ਕਲਹਿਰੇ ਮੋਰਾਂ ਦੇ ਤੁਰਨਾ ਤੋਰ ਪੰਜਾਬਣ ਦੀ ਹੈ, ਤੋਰ ਪੰਜਾਬਣ ਦੀ ਸੀਗੀ।
ਤੇ ਉਸ ਤੋਂ ਬਾਅਦ ਮੈਮ ਨੇ ਦੱਸਿਆ ਕਿ ਇੱਕ ਕਲਾਕਾਰ ਦੇ ਬਾਰੇ ਜਾਣ, ਉਹਦੀ ਆਵਾਜ਼ ਦੇ ਬਾਰੇ ਪਤਾ ਕਰ ਬਰੀਕੀ ਨਾਲ, ਫਿਰ ਜਾ ਕੇ ਤੇਰੇ ਤੋਂ ਮਿਮਿਕਰੀ ਹੋਣੀ ਆ।
ਅਗਲੀ ਵਿਦਿਆਰਥਣ ਰਮਨਦੀਪ ਕੌਰ, ਉਹਦੇ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਯਾਰ।
ਫਿਰ ਉਸ ਤੋਂ ਬਾਅਦ ਮੈਂ ਉਹ ਪ੍ਰੈਕਟਿਸ ਕੀਤੀ ਤੇ ਮੈਂ ਮਿਮਿਕਰੀ ਵਿੱਚ ਗਈ ਤੇ ਇੰਟਰ ਸਕੂਲ ਕੰਪੀਟੀਸ਼ਨ ਸੀ ਚੱਲਦੇ ਉਦੋਂ, ਤੇ ਮੇਰਾ ਫਸਟ ਪ੍ਰਾਈਜ਼ ਵੀ ਆਇਆ, ਤੇ ਉਦੋਂ ਤੋਂ ਹੀ ਮੈਨੂੰ ਮਿਮਿਕਰੀ ਦਾ ਸ਼ੌਂਕ ਚੜ੍ਹਿਆ।
ਰਵੀ ਦਾਰਾ ਜੀ ਆ ਜਾਓ ਜੀ, ਕੌਫੀ ਪੀ ਲਈ ਜਾ ਜਾਓ।
ਤੇ ਤੁਸੀਂ ਟੀਵੀ ਤੇ ਕਿਹਤੋਂ ਇੰਪ੍ਰੈਸ ਆ ਤੇ ਕਿਹਦੇ ਕਿਹਦੇ ਜਿਹੜੇ ਸ਼ੋਅ ਆ ਜਿਹੜੇ ਤੁਸੀਂ ਦੇਖਦੇ ਹੋ?
ਜਿਹੜਾ ਬੁਲਾਉਂਦਾ ਗੱਜ ਕੇ ਫਤਿਹ, ਉਹਨੂੰ ਮਿਲਦੀ ਭੱਜ ਕੇ ਫਤਿਹ, ਤੇ ਜਿਹੜਾ ਬੁਲਾਉਂਦਾ ਢਿੱਲੀ ਫਤਿਹ, ਉਹਨੂੰ ਮਿਲਦੀ ਸਾਰੀ ਉਮਰ ਢਿੱਲੀ ਫਤਿਹ।
ਮੈਨੂੰ ਕਪਿਲ ਸ਼ਰਮਾ, ਭਾਰਤੀ ਸਿੰਘ, ਜੋਨੀ ਲਿਵਰ ਤੇ ਜੌਨੀ ਲੀਵਰ ਦੀ ਕੁੜੀ, ਉਹ ਵੀ ਮਿਮਿਕਰੀ ਕਰਦੇ ਆ, ਇਹਨਾਂ ਸਾਰਿਆਂ ਤੋਂ।
ਜਿਹਦੀ ਰੰਗ 'ਚ ਫਤਿਹ, ਉਹਦੀ ਸਾਰੀ ਜੱਗ 'ਚ ਫਤਿਹ।
ਤੁਹਾਨੂੰ ਸ਼ੁਰੂ ਤੋਂ ਤੁਹਾਨੂੰ ਫਿਲਮਾਂ ਦੇਖਣ ਦਾ ਵੀ ਸ਼ੌਂਕ ਹੋਊਗਾ ਜਾਂ ਤੁਹਾਡੇ ਮੰਮੀ ਜਾਂ ਡੈਡੀ ਫਿਲਮਾਂ ਦੇਖਦੇ ਹੋਣਗੇ, ਉਹਦੇ ਕਰਕੇ ਵੀ ਤੁਹਾਡਾ ਸ਼ੌਂਕ ਜਿਹੜਾ ਜਾਗਿਆ?
ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ। ਤੁਹਾਡੀ ਫਤਿਹ ਤੇ ਤੁਹਾਡੀ ਮਾਂ ਹੀ ਹੋਣੀ ਤੁਹਾਡੀ। ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸਾਡੇ ਘਰ ਐਕਚੁਅਲੀ ਸਾਰੇ ਬਾਲੀਵੁੱਡ ਦੇ ਫੈਨਸ ਆ ਤੇ ਸਾਰਿਆਂ ਨੂੰ ਬਾਲੀਵੁੱਡ ਮੂਵੀਜ਼ ਬਹੁਤ ਪਸੰਦ ਆ, ਤੇ ਸਪੈਸ਼ਲੀ ਮੈਨੂੰ ਮੇਰਾ ਇੰਟਰਸਟ ਸਿਰਫ ਕਾਮੇਡੀ ਵੱਲ ਹੈ ਤੇ
ਅਗਲਾ ਵਿਦਿਆਰਥੀ ਮਨਦੀਪ ਸਿੰਘ,
ਹੂੰ
ਮੈਂ ਜ਼ਿਆਦਾਤਰ ਕਪਿਲ ਸ਼ਰਮਾ ਹੀ ਦੇਖਦੀ ਹੁੰਦੀ ਹਾਂ।
ਇਹ ਰਮਨਦੀਪ ਕੌਰ ਨਹੀਂ ਹੈ,
ਅੱਛਾ, ਤੇ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਤੁਸੀਂ
ਹਾਂਜੀ।
ਪਵਨਦੀਪ ਕੌਰ।
ਤੁਹਾਡਾ ਕੀ ਏਮ ਹੈਗਾ, ਕੀ ਫਿਊਚਰ ਪਲਾਨ ਹੈਗਾ?
ਉੱਦਾਂ ਮੈਂ ਲਾਅ ਕਰਨੀ ਆ ਤੇ ਨਾਲ ਦੇ ਨਾਲ ਮਿਮਿਕਰੀ ਵੀ ਕਰਦੇ ਰਹਿਣਾ ਹੈ, ਕਾਮੇਡੀ ਨਹੀਂ ਛੱਡਣੀ ਆ ਤੇ ਕਪਿਲ ਸ਼ਰਮਾ ਸ਼ੋਅ ਤੱਕ ਜਾਣਾ ਹੈ ਲਾਈਫ 'ਚ।
ਮੈਂ ਇੱਕੋ ਟੀਮ ਟਰੋਫੀ ਚ ਮਾਤਾ ਗੁਜਰੀ ਖਾਲਸਾ ਕਾਲਜ ਟੀਮ ਟਰੋਫੀ।
ਜਿਸ ਤਰ੍ਹਾਂ ਡੀਏਵੀ ਕਾਲਜ ਜਲੰਧਰ ਤੋਂ ਕਪਿਲ ਸ਼ਰਮਾ ਇੱਥੋਂ ਉੱਠ ਕੇ ਬੰਬੇ ਫਿਲਮ ਇੰਡਸਟਰੀ ਵਿੱਚ ਪਹੁੰਚੇ ਆ, ਤੇ ਤੁਹਾਡਾ ਵੀ ਇਸ ਤਰ੍ਹਾਂ ਦਾ ਕੋਈ ਏਮ ਹੈ ਕਿ ਬੰਬੇ ਫਿਲਮ ਇੰਡਸਟਰੀ 'ਚ ਪਹੁੰਚਣਾ ਕਿ ਜਲੰਧਰ, ਇੱਥੋਂ ਜਲੰਧਰ ਤੋਂ ਸ਼ੁਰੂ ਕਰਕੇ ਬੰਬੇ ਜਾਣਾ ਤੁਸੀਂ?
ਜਲੰਧਰ ਤੋਂ ਸ਼ੁਰੂ ਕਰਕੇ ਮੁੰਬਈ ਜਾਣਾ ਹੈ।
ਹੂੰ
ਪਹਿਲੇ ਛੋਟੇ ਸਟੇਟਸ ਤੋਂ ਸਟਾਰਟ ਕਰਨਾ ਹੈ, ਉਸ ਤੋਂ ਬਾਅਦ ਕਾਮੇਡੀਅਨ ਤਾਂ ਬਣਨਾ ਹੀ ਬਣਨਾ ਹੈ।
ਹੂੰ ਹੂੰ
ਮੈਂ ਲਾਈਫ 'ਚ ਟਰਾਈ ਜ਼ਰੂਰ ਕਰੂੰਗੀ ਕਿ ਮੈਂ ਵੱਡੀ ਕਾਮੇਡੀਅਨ ਬਣਾਂ।
ਜ਼ਿਆਦਾਤਰ ਜਿਹੜੇ ਕਲਾਕਾਰ ਹੁੰਦੇ ਆ, ਜਦੋਂ ਫਿਲਮ ਸਟਾਰ ਉਹ ਬਣ ਜਾਂਦੇ ਆ ਤਾਂ ਉਹ ਕਹਿੰਦੇ ਵੀ ਜਿੱਦਾਂ ਸਿੰਗਰ ਵੀ ਆਪਾਂ ਸੁਣਦੇ ਹਾਂ, ਉਹਨਾਂ ਦੇ ਇੰਟਰਵਿਊ ਦੇਖਦੇ ਹਾਂ ਕਿ ਉਹਨਾਂ ਦਾ ਜਿਹੜਾ ਪੇਰੈਂਟਸ ਹੁੰਦੇ ਆ ਉਹ ਸਾਥ ਨਹੀਂ। ਤੁਹਾਡਾ ਪੇਰੈਂਟਸ ਪੇਰੈਂਟਸ ਵੱਲੋਂ, ਤੁਹਾਡੇ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਮਿਲ ਰਿਹਾ?
ਜੱਜ ਸਾਹਿਬ, ਕਿ ਰਹੀ ਮਨਾਂ ਦੇ ਵਿੱਚ ਜੇ ਮੈਲ ਲੱਗੀ ਤੇ ਗੰਗਾ ਪਤਨੀ ਨਹਾਉਣ ਦਾ ਕੀ ਫਾਇਦਾ।
ਮੇਰੇ ਪੈਰੈਂਟਸ ਸਪੋਰਟਿਵ ਹੈ, ਬਹੁਤ ਜ਼ਿਆਦਾ ਸਪੋਰਟਿਵ। ਉਹ ਕਹਿੰਦੇ ਜੋ ਤੁਸੀਂ ਕਰੋ, ਜਿਸ ਫੀਲਡ 'ਚ ਜਾਣਾ ਉਸ ਫੀਲਡ 'ਚ ਅਸੀਂ ਸਪੋਰਟ ਕਰਦੇ।
ਛੇਕ ਸੀਨੇ ਦੇ ਵਿੱਚ ਨਾ ਪਾਉਣ ਜਿਹੜੇ ਤੇ ਉਹਨਾਂ ਗੀਤਾਂ ਨੂੰ ਲਾਉਣ ਦਾ
ਹਾਂਜੀ, ਤੇ ਮੈਨੂੰ ਖੁਸ਼ੀ ਆ ਮੈਨੂੰ ਇੱਦਾਂ ਦੇ ਪੈਰੈਂਟਸ ਮਿਲੇ ਆ।
ਇੱਕ ਮਿਮਿਕਰੀ ਜਿਹੜੀ ਆ ਸਾਡੇ ਚੈਨਲ ਦੇ ਰਾਹੀਂ ਵੀ ਸਾਂਝੀ ਹੋਵੇ।
ਕੀ ਫਾਇਦਾ। ਸੁਰਮਾ ਪਾ ਕੇ ਅੱਖਾਂ ਕਾਲੀਆਂ ਕਰਨੀਆਂ।
ਅੱਛਾ, ਮੈਂ ਪਹਿਲੇ ਡੋਰੇਮੋਨ ਦੀ ਆਵਾਜ਼ ਕਰਦੀ ਹਾਂ।
ਕਿਹਨੇ ਕਿਹਨੇ ਸੁਰਮਾ ਪਾਇਆ ਸੀ ਘਰ?
हेलो दोस्तों, कैसे हो आप सभी? मेरा नाम है डोरेमोन और ये है मेरा दोस्त नोबिता।
ਸੁਰਮਾ ਪਾ ਕੇ ਸੈਂਸ ਸੋਲਜਰ ਨਾਲ ਪਾਇਆ ਸੁਰਮਾ।
ਹੁਣ ਮੈਂ ਕਹਿੰਦਾ ਸ਼ਿਨਚੈਨ ਦੀ ਆਵਾਜ਼।
ਸੁਰਮਾ ਪਾ ਕੇ ਅੱਖਾਂ ਕਾਲੀਆਂ ਕਰਨੀਆਂ ਤੇ ਕਾਹਤੋਂ ਕਰਨੀਆਂ ਸੀ ਫਿਰ
ਮੇਰਾ ਨਾਮ ਹੈ ਸ਼ਿਨਚੈਨ।
ਚੈਨ ਓਏ, ਕਿਵੇਂ ਤੁਸੀਂ ਸਾਰੇ? ਓਏ ਗੰਦੀ ਔਲਾਦ ਨੂੰ ਮਜ਼ਾ ਨਾ ਸਵਾਦ। ਓਏ ਦਿਲ ਦਾ ਨਹੀਂ ਮਾੜਾ ਤੁਹਾਡਾ ਸ਼ਿੰਚਨ ਹੰਗਾਮੇ ਵਾਲਾ।
ਕਿਆ ਬਾਤ। ਇਹ ਮੇਰੇ ਨਾਲ ਅੰਜਨਾ ਜੀ, ਜਿਨ੍ਹਾਂ ਨੇ ਆਪਣੀ ਮਿਮਿਕਰੀ ਦਾ ਜਿਹੜਾ ਇਹ ਪ੍ਰਦਰਸ਼ਨ ਹੈ ਅੱਜ ਸਟੇਜ ਤੇ ਕੀਤਾ ਆ। Chetna Channel ਲਈ ਪ੍ਰਦੀਪ ਰਾਜ।